ਓ ਭਖਨੇ, ਤੂੰ ਇੱਥੇ ਕੀ ਕਰਦਾ?
ਯੋ ਵੀਰ, ਮੈਂ ਤੈਨੂੰ ਪਤਾ ਵੀ ਨਵਾਂ ਨਵਾਂ G2 licence ਲੈ ਲਿਆ, ਇਹ ਮੈਂ ਨਵੀਂ ਗੱਡੀ ਲਈ, ਇਸ ਕਰਕੇ ਨਾ ਇਹ ਵੀਡੀਓ ਬਣਵਾ ਰਿਹਾ, ਪਿੰਡ ਵਾਲਿਆਂ ਨੂੰ ਦਿਖਾਵਾਂਗਾ ਵੀ ਲਾਡੇ ਨੇ ਵੀ ਉੱਥੇ ਗੱਡੀ ਲੈ ਲਈ।
ਬੱਲੇ, ਵਧਾਈਆਂ ਤੈਨੂੰ, ਬਹੁਤ ਬਹੁਤ ਵਧਾਈਆਂ ਤੈਨੂੰ ਯਾਰ।
ਬਹੁਤ ਵਧਾਈਆਂ ਵੀਰ।
ਕਾਹਦੇ ਲਈ?
ਯੋ ਵੀਰ, ਰਾਤ ਹੀ ਲਈ ਗੱਡੀ ਆਪਾਂ ਨੇ, ਯੋ ਨਵੀਂ।
ਲਾਇਸੈਂਸ ਤੇਰੇ ਕੋਲ ਹੈਗਾ?
ਹੈਗਾ, ਲਾਇਸੈਂਸ ਲੈ ਲਿਆ ਜੀ।
ਤੈਨੂੰ ਉਦਾਂ ਕਿਸੇ ਨੇ ਇਹ ਨਹੀਂ ਸਿਖਾਲਿਆ ਵੀ ਪਾਰਕ ਕਿੱਦਾਂ ਲਾਈਦੀ ਆ? ਖੜ੍ਹ ਜਾ, ਮੈਂ ਦੇਖ ਹੀ ਲੈਨਾ ਜੀ। ਆਹ ਤੁਸੀਂ ਦੇਖ ਲਓ ਪਾਰਕ। ਆ ਤੈਨੂੰ ਪਾਰਕ ਲਾਉਣ ਬਾਰੇ ਨੌਲੇਜ ਦਿੱਤੀ ਨਹੀਂ ਕਿਸੇ ਨੇ? ਗੱਡੀ ਤਾਂ ਲੈ ਲਈ।
ਵੀਰੇ, ਤਾਂ ਯੋ ਮੱਚ ਕਾਹਦੇ ਰਿਹਾ ਮੇਰੀ ਗੱਡੀ ਤੇ? ਮੈਂ ਇਤਨੇ ਪੈਸੇ ਲਾ ਕੇ ਯੋ ਗੱਡੀ ਖਰੀਦੀ ਹੈ। ਹਾਂ। ਅਰ ਮੈਂ 25 ਲੱਖ ਰੁਪਏ ਲਾ ਕੇ ਕੈਨੇਡਾ ਕੇ ਵਿੱਚ ਆਇਆ। ਮੈਂ ਚਾਹੇ ਦੋ ਪਾਰਕਿੰਗਾਂ ਮਾ ਲਾਵਾਂ, ਚਾਹੇ ਤਿੰਨ ਮਾ ਲਾਵਾਂ, ਥਾਨੂੰ ਕਿਆ ਤਕਲੀਫ ਹੋ ਰਹੀ, ਦੱਸੋ?
ਨਹੀਂ, ਤੈਨੂੰ ਪਤਾ ਨਹੀਂ ਇੱਥੇ ਟਿਕਟ ਮਿਲਦੀ ਐ ਇਹ ਚੀਜ਼ ਦੀ ਇਸ ਕੰਟਰੀ 'ਚ?
ਟਿਕਟ ਲੈ ਕੇ ਆਇਆ ਯਾਰ ਕੈਨੇਡਾ ਕੀ ਮੈਂ ਸਿੱਧੀ।
ਓ ਮਾਈ ਗੌਡ, ਦੱਸੋ ਯਾਰ, ਇਹਨਾਂ ਨੂੰ ਕੌਣ ਸਮਝਾਵੇ?
ਯਾਰ, ਫਿਰ ਤਾਂ ਨਾ ਆਪਣੀ ਗੱਡੀ ਸਹੀ ਕਰਕੇ ਲਾ ਲੈ ਯਾਰ, ਮੈਨੂੰ ਮੱਤਾਂ ਨਾ ਦੇ। ਇੱਕ ਤਾਂ ਨਾ ਸਾਰੇ ਉਰਾ ਕੈਨੇਡਾ ਕੇ ਵਿੱਚ ਜਿਹੜੇ ਬੰਦੇ ਨੂੰ ਕਿਸੇ ਪਾਸੇ ਛੇੜ ਕੇ ਦੇਖ ਲਓ, ਸਲਾਹਾਂ ਦੇਣ ਲੱਗ ਜਾਏਗਾ, ਇਸ ਤਰ੍ਹਾਂ ਲਾ ਲਿਓ, ਇਸ ਤਰ੍ਹਾਂ।
ਦੱਸੋ ਜਰਾ, ਸਲਾਹ ਦੇਣੀ ਵੀ ਇਸ ਕੰਟਰੀ 'ਚ ਮਾੜੀ ਆ, ਜੇ ਤੁਹਾਨੂੰ ਕਹਿ ਤਾ ਬਈ ਕੰਟਰੀ ਬਈ ਗੱਡੀ ਸਹੀ ਲਾਵੋ।
ਬਿਲਕੁਲ ਸਹੀ ਲੱਗ ਰਹੀ।
ਓਕੇ, ਵੀ ਠੀਕ ਵਾ, ਲੋਕ ਦੱਸ ਦਊਗੇ ਵੀ ਠੀਕ ਵਾ ਜਾਂ ਸਹੀ ਆ।
ਉਹ ਤਾਂ ਇਸ ਤਰ੍ਹਾਂ ਹੀ ਖੜੇਗੀ।
ਕੋਈ ਨਹੀਂ, ਪਲੀਜ਼ ਦੱਸ ਦਊਗੇ।